ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਬੁੱਟਰ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਮੋਗਾ ਹੀ, ਨੇੜੇ ਬੱਧਨੀ ਸ਼ਹਿਰ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਚੰਗੀਆਂ 4 ਵਹਿੜਾਂ ਵਿਖਾਉਣੀਆਂ, ਦੋ ਕਾਲੇ ਰੰਗ ਦੀਆਂ ਪੂਰੀਆਂ ਚੰਗੀਆਂ ਤੇ ਦੋ ਚਿੱਟੇ ਰੰਗ ਦੀਆਂ ਡੱਬੀਆਂ ਵਹਿੜਾਂ ਪ੍ਰਿੰਟ ਵਾਲੀਆਂ। ਵਹਿੜਾਂ ਚਾਰ ਆ, ਚਾਰੇ ਹੀ ਫੁੱਲ ਚੰਗੀਆਂ। ਜੇ ਕੋਈ ਕਾਲੀਆਂ ਲੈਣ ਦਾ ਚਾਹਵਾਨ ਆ, ਜੋੜਾ ਕਾਲੀਆਂ ਦਾ ਤੇ ਜੋੜਾ ਹੀ ਡੱਬੀਆਂ ਦਾ, ਭਾਅ ਹੋਣਗੇ ਜਮਾਂ ਜਾਇਜ਼। ਆਹ ਤਾਂ ਤਾਜੀ ਸੂਈ ਆ, ਥੋੜਾ ਸਮਾਂ ਹੀ ਹੋਇਆ ਸੂਈ ਨੂੰ। ਥਣ ਵੇਖੋ ਕਿੰਨਾ ਚੰਗਾ, ਲੇਵਾ ਨਾੜਾਂ ਨਾਲ ਭਰਿਆ ਪਿਆ। ਖਾਸ ਗੱਲ ਰਹੂਗੀ ਕਿ ਹੈਗੀਆਂ ਦੋਵੇਂ ਨਵਾਂ ਹਾਣ, ਨਹੀਂ ਤਾਂ ਕਈ ਲੋਕੀ ਤਾਂ ਇਹੋ ਜਿਹੇ ਆ ਕਿ ਗਾਂ ਹੁੰਦੀ ਆ ਪੰਜਵੇਂ ਸੂਏ ਛੇਵੇਂ ਸੂਏ ਬੁੱਢੀ ਤੇ ਅਗਲਾ ਦੂਜਾ ਸੂਆ ਕਹਿੰਦਾ, ਪਰ ਇਹ ਚਾਰੇ ਦੀਆਂ ਚਾਰੇ ਵਹਿੜਾਂ ਨਵਾਂ ਹਾਣ ਵਹਿੜਾਂ ਜਾਨ ਵਾਲੀਆਂ, ਵਧੀਆ 5-5 7-7 ਸੂਏ ਦੁੱਧ ਪਿਆਉਣ ਵਾਲੀਆਂ, ਕਿਉਂਕਿ ਨਵਾਂ ਹਾਣ ਇਹਨਾਂ ਦੇ ਵਿੱਚੋਂ ਬੁੱਢੀ ਗਾਂ ਕੋਈ ਵੀ ਨਹੀਂ। ਇਨਫੋਰਮੇਸ਼ਨ ਲੈ ਦੇਣਾ, ਨਿੱਕੇ ਨਿੱਕੇ ਮੁੱਲ ਹੋਣਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਿਓ।
ਨਾਮ ਬਾਈ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਫੋਨ ਨੰਬਰ ਦੱਸ ਦਿਓ।
6284410416।
ਚਾਰ ਜਾਨਵਰ?
ਹਾਂ, ਚਾਰ ਆ ਬਈ।
ਸੂਈ ਤੋਂ ਚੱਲ ਪਗੇ?
ਹਾਂ, ਸੂਈ ਤੋਂ ਲੱਗੇ ਨੇ ਬਈ।
ਦੱਸ ਗਏ ਇਹਦੇ ਬਾਰੇ।
ਤੇ ਸੂਈ ਬਈ ਮਾਲਕਾਂ ਨੇ ਦੱਸਿਆ ਪਹਿਲਾ ਸੂਆ, ਆਪਣੇ ਪਿੰਡੋਂ ਹੀ ਲਈ ਵੀ ਆ ਬੈਠ। ਸੀਲ ਠੰਡੀ ਬਹੁਤ ਆ, ਕੋਈ ਔਲ ਨਹੀਂ, ਕੋਈ ਭਾਲ ਨਹੀਂਗਾ, ਕੁਛ ਨਹੀਂਗਾ।
ਠੀਕ ਹੈ।
ਸੀਲ ਠੰਡੀ ਬਹੁਤ ਆ, ਚੁਆਈ ਬਹੁਤ ਚੰਗੀ ਆ।
ਅੱਜ ਹੀ ਸੂਈ ਆ?
ਇਹ ਰਾਤ ਸੂਈ ਆ ਬਈ, ਕਹਿਣ ਨੂੰ ਆਪਾਂ ਤੜਕੇ ਕਹਿ ਦਈਏ ਜੇਰ ਪਈ ਆ, ਰਾਤ ਸੂਈ ਆ 9:30 ਵਜੇ।
ਠੀਕ ਹੈ।
ਰਾਤ ਦਾ ਬੱਚਾ ਹੀ ਲਾਇਆ ਸੀਗਾ, ਹੁਣ ਤੜਕੇ 4 ਕਿਲੋ ਦੇ ਆਸੇ-ਪਾਸੇ ਚੋਇਆ ਹੋਊਗਾ ਆਪਾਂ।
ਕਿੰਨਾ ਕੁ ਪਿਆ ਜੂ?
ਯਾਰ ਦੁੱਧ ਵੱਛੀ ਨੂੰ 17-18 ਕਿਲੋ ਦੇਣ ਦਾ ਹੱਕ ਬਣਦਾ, ਲੇਵੇ ਵਾਲੀ ਆ ਵੈੜ।
ਹਾਂ, ਵਛੀ ਰਾਜੀ ਬਹੁਤ ਆ। ਕੱਢੀਏ ਬਾਹਰ ਨੂੰ ਦੋਸਤ।
ਮਗਰ ਵੀ ਵੱਛੀ ਹੋਈ ਆ ਇਹਦੇ।
ਅੱਛਾ, ਮਗਰ ਵੀ ਵੱਛੀ ਆ ਪਈ ਜੇਰ। ਦੋਸਤੋ, ਮੈਨੂੰ ਤਾਂ ਲੱਗਦਾ ਜਿਵੇਂ ਬੱਚਾ ਹਜੇ ਬੈਠਾ ਜਾਂ ਇਕੱਠਾ ਜਾਂ ਕਿਤੇ ਅੱਜ ਹੀ ਸੂਈ, ਪਰ ਨਹੀਂ ਬਾਈ।
ਨਹੀਂ, ਨਵਾਤਾ ਸੀ ਬੱਚਾ, ਨਵਾਈ ਕਰਕੇ ਨਾ ਗਾਂ
ਠੀਕ ਹੈ, ਬਾਈ ਕਹਿੰਦਾ ਰਾਤ ਦੀ ਸੂਈ ਆ, ਪਹਿਲਾ ਸੂਆ, ਪਲੂਣ ਵੱਛੀ, 17-18 ਕਿਲੋ ਦੁੱਧ ਪਿਆ ਜੂ, ਰਾਜੀ ਫੁੱਲੀ ਆ, ਲੇਵਾ ਭਾਂਡਾ ਸੋਹਣਾ, ਮੋਟੇ ਮੋਟੇ ਥਣ ਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵੱਛੀ ਲੈਣੀ ਨਾ, ਕ੍ਰੋਸ ਅੰਗ ਹੈ, ਨਜ਼ਾਰੇ ਦੇ ਦੂ ਸਿਆਲੋ ਸਿਆਲ, ਫੈਟ ਫੂਟ ਵਧੀਆ ਆਊ, ਦੁੱਧ ਮੱਝਾਂ ਵਰਗਾ ਆਊ।
ਐ ਨਹੀਂ ਕੋਈ ਕਰਦਾ ਜਿਵੇਂ ਮਰਜ਼ੀ ਵੇਖੀ ਜਾਵੇ।
ਇੱਕ ਹੈ ਪਹਿਲਾਂ ਨਾ ਕੋਲ ਵਰਗੀ ਵੱਛੀ ਆ, ਪੂਰੀ ਭਾਰੀ ਫੁੱਲ ਜਾਨ ਵਾਲੀ, ਨਰੋਈ ਨਿੱਗਰ ਜਾਨ ਕਰਕੇ ਤਾਈਓ ਤਾਂ ਲਾਲੇ ਨੂੰ ਮਰੂਦਾਂ ਵਾਲੀ ਰੇਹੜੀ ਵਾਂਗੂ ਖਿੱਚੀ ਫਿਰਦੀ ਆ।
ਬੱਚੇ ਦਾ ਬਾਹਲਾ ਕਰਦੇ
ਹਾਂ, ਪੂਰੀ ਜਾਨ ਵਾਲੀ ਵੱਛੀ ਆ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਦਾ ਸੀਗਾ ਕਿ ਚਾਰ ਨਗ ਆ, ਚਾਰੇ ਨਗ ਹੀ ਨਵਾਂ ਹਾਣ ਆ, ਕੋਈ ਬੁੱਢੀਆਂ ਗਾਵਾਂ ਨਹੀਂ, ਨਵਾਂ ਹਾਣ ਵਹਿੜਾਂ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ ਜਾਂ ਡੈਰੀ ਦੁੱਧ ਪਾਉਣ ਨੂੰ ਵਹਿੜਾਂ ਲੈਣੀਆਂ, ਦੁੱਧ ਤੇ ਲਾਉਣੀਆਂ, ਵਧੀਆ 5-5 7-7 ਸੂਵੇ ਕਰਮ ਵਾਲੀਆਂ ਦੁੱਧ ਪਿਆਉਣਗੀਆਂ, ਕਿਉਂਕਿ ਨਵਾਂ ਹਾਣ ਹੈ। ਲੇਵੇ ਤੇ ਨਾੜਾਂ ਨੂੜਾਂ ਬਹੁਤ ਆ, ਮਗਰ ਵੀ ਵੱਛੀ ਆ, ਆਪਦੀ ਮਾਂ ਵਰਗੀ ਆ, ਵਧੀਆ ਸੇਵਾ ਕਰ ਲਓਗੇ।
ਖੰਘ ਵੀ ਬਹੁਤ ਸੀਗੀ, ਬੰਦੇ ਦੱਸਦੇ ਕਹਿੰਦੇ ਦੋ ਗੱਟੇ ਦਾ ਟਰਾਂਸਲੇਸ਼ਨ ਦੀ ਖਵਾ ਦੇ ਇਹਨੂੰ।
ਅੱਛਾ, ਆ ਵਹਿੜ ਹੀ ਦੱਸੀ ਜਾਂਦੀ ਆ। ਦੋਸਤੋ, ਬਾਈ ਕਹਿੰਦਾ ਜੀ ਤੋਂ ਲਈ, ਉਹ ਕਹਿੰਦੇ ਦੋ ਗੱਟੇ ਦਾ ਟ੍ਰਾਂਜੈਕਸ਼ਨ ਦੇ ਚਾਰ ਤੇ ਜਿਹੜੇ ਆਪਾਂ ਤਿਆਰ ਪਸ਼ੂ ਨੂੰ ਪਾਉਣੇ ਆ, ਤਾਂ ਹੀ ਵੱਛੀ ਚਮਕਾ ਮਾਰਦੀ ਆ, ਰਾਜੀ ਫੁੱਲ ਆ।
ਕਿੰਨੇ ਦੀ ਲਾਲੇ ਜਾਇਜ਼ ਆ ਭਾ?
ਯਾਰ ਮੁੱਲ ਕਰਾਉਣ ਤਾਂ ਭਲਾ 70 ਕਰਾ ਲਾ, 72 ਕਰਾ ਲਾ, ਆਪਾਂ 68,500 ਦੀ ਵੈੜ ਦੇਵਾਂਗੇ, ਉਹ ਚ ਮਾਣ ਤਾਣ ਹੀ ਹੋਊਗਾ।
ਮੁੱਲ 70 ਕਰਾ ਲਓ, 72 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, 68,500 ਦੀ ਬਾਈ ਕਹਿੰਦਾ ਵੱਛੀ ਦੇ ਦੇਣੀ ਹੈ। ਸੁਬਾਹ 4 ਕਿਲੋ ਬੌਲੀ ਹਵਾਨੇ ਚੋਂ ਕੱਢ ਲਈ ਹੈ, ਖਾਲੀ ਨਹੀਂ ਕੀਤੀ ਕਿਉਂਕਿ ਪਹਿਲੀ ਚਵਾਈ ਲਾਈ ਕਰਕੇ। 17-18 ਕਿਲੋ ਵੱਛੀ ਨੇ ਖੁੱਲਾ ਦੁੱਧ ਪਿਆ ਦੇਣਾ ਤੇ ਉਸ ਹਿਸਾਬ ਨਾਲ ਜਾਇਜ਼ ਹੀ ਮੁੱਲ ਹੈ। ਬਾਕੀ ਮਗਰ ਵੀ ਵੱਛੀ ਆ, ਬਾਕੀ ਹੈ ਪਹਿਲਣ, ਵਧੀਆ 5-7 ਸੂਏ ਦੁੱਧ ਪਿਆ ਜੂ। ਬਾਕੀ ਵੀਡੀਓ ਬਣਾ ਰਹੇ ਆ 11 ਵਜੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਇਹੀ ਕਿਤੇ ਆਥਣੇ ਵੀਡੀਓ ਬਣਦੀ, ਲੇਵਾ ਇਦੂੰ ਦੁੱਗਣਾ ਵਿਖਾਉਣਾ ਸੀਗਾ ਕਿਉਂਕਿ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਜਮਾਂ ਜਾਇਜ਼ ਭਾ। ਲੇਵਾ ਵੇਖੋ, ਉੱਪਰੋਂ ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ, ਫੱਟਾਂ 'ਚ ਫਸਿਆ ਪਿਆ। ਲੇਵੇ ਤੇ ਦੋਨੇ ਪਾਸੇ ਨਾੜਾਂ ਬਹੁਤ ਹੈ। ਵੱਛੀ ਫੁੱਲ ਚੰਗੀ ਆ, ਫੁੱਲ ਕੁਆਲਿਟੀ ਵਾਲੀ ਆ। ਹੋ ਸਕਦਾ ਤੁਹਾਡੀ ਸੇਵਾ ਵੱਧ ਹੋਵੇ, ਹੋ ਸਕਦਾ 20 ਕਿਲੋ ਹੀ ਪਿਆ ਜੇ ਕਿਉਂਕਿ ਰੁੱਤ ਵਧੀਆ। 2 ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਬਾਈ, ਦਿਨ ਹਜੇ ਲੈ ਜੂਗੀ 5 ਲੈ ਜੇ 4 ਲੈ ਜੇ, ਇੰਨੇ ਦਿਨ ਲਊ। ਸੀਲ ਠੰਡੀ ਇਹ ਵੀ ਬਹੁਤ ਆ, ਲੈ ਜੋ ਮਰਜ਼ੀ ਬੈਠੀ ਆ।
ਲਓ ਜੀ, ਸੀਲ ਸਾਊ ਇਹ ਵੀ ਪੂਰੀ ਆ। ਇਹ ਤਾਂ ਵੱਛੀ ਜਾਊ 20 ਕਿਲੋ ਤੋਂ ਬਾਹਰ ਯਾਰ।
ਹਾਂ, 20 ਤੋਂ ਪਲੱਸ ਹੀ ਦੇ ਦੂਗੀ, ਉਹਨਾਂ ਨੇ 20 ਕਿਲੋ ਕਿਹਾ ਗਿਆ, ਕਹਿੰਦਾ ਚੋਇਆ ਸਾਡਾ ਕਿਸੇ ਨਾ।
ਠੀਕ ਹੈ ਦੋਸਤੋ, ਇਹ ਇੱਕ ਨੰਬਰ ਨਾਲੋਂ ਵੀ ਕੱਦ 'ਚ 4 ਉਂਗਲਾਂ ਵੱਡੀ ਆ। ਦੂਆ ਸੂਆ, 20 ਕਿਲੋ ਦੁੱਧ ਉਹ ਕਹਿੰਦੇ ਪਹਿਲੇ ਸੂਏ ਦੇ ਥੱਲੋਂ ਚੋਇਆ, ਪਰ ਵਹਿੜ ਹੀ ਦੱਸਦੀ ਆ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਇਹ ਤਾਂ 20 ਕਿਲੋ ਤੋਂ ਬਾਹਰ ਖੁੱਲਾ ਦੁੱਧ ਪਿਆ ਜੂ। ਬਾਕੀ ਐਡੀ ਵੱਛੀ
ਠੰਡੀ ਵਾਲੇ ਜਿੱਥੇ ਮਰਜ਼ੀ ਬੈਠੀ ਆ ਪੋਲੇ ਹੱਥਾਂ।
ਜੇ 20 ਕਿਲੋ ਪੋਲੇ ਜਿਹੇ ਹੱਥ ਨਾਲ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ? ਇਹ ਕਿਹੜਾ ਬਲੂੰਗੜੇ ਵਰਗੀ ਆ, 911 ਟਰੈਕਟਰ ਜਿੱਡੀ ਆ। ਦੇਣਾ ਚਾਰਾਂ ਨੂੰ ਸੂਪੇ, ਪੰਜਾਂ ਨੂੰ ਸੂਪੇ, ਬਲਟਲਾਂ ਹਜੇ ਪਈਆਂ ਬਹੁਤ ਆ। ਬਾਕੀ ਲੇਵੇ ਦੀ ਤਿਆਰੀ ਹੁਣ ਵੀ ਬਹੁਤ ਆ। 15-16 ਕਿਲੋ ਦੁੱਧ ਵਾਲੀ ਵਹਿੜ ਵਾਲਾ ਤਾਂ ਲੇਵਾ ਕਰਮ ਵਾਲੀ ਹੁਣ ਹੀ ਤਿਆਰ ਕਰੀ ਫਿਰਦੀ ਆ। ਹਵਾਨਾ ਖਿੱਚਾਂਗੇ ਤਾਂ ਹਜੇ ਰਬੜ ਵਾਂਗੂ ਵਧੂਗਾ ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂ।
ਬਈ ਥਾਮ ਥਮਾਣੀ ਆ ਵੀ ਕਿਸੇ ਗਾਂ ਦਾ ਵੀ ਫਿਟਿੰਗ ਵਾਲੀਆਂ ਹੀ ਆ ਕੋਈ ਐ ਬੈਠ ਲੈ।
ਹਾਂ, ਫਿੱਟ ਫਿੱਟ ਲੇਵਾ ਪੂਰਾ ਸ਼ਾਨਦਾਰ ਕਾਗਜ਼ ਵਰਗਾ ਹਵਾਨਾ। ਉਹ ਖਿੱਚ ਕੇ ਵਿਖਾਇਆ, ਰਬੜ ਵਾਂਗੂ ਵੱਧ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਛਾਂਗ ਨਹੀਂ, ਕੋਈ ਦੁੱਪੜ ਜਿਹਾ ਮਾਲ ਨਹੀਂ। ਦੁੱਧ ਵਾਲੀਆਂ ਵਹਿੜਾਂ ਕਾਗਜ਼ ਵਰਗੇ ਪਿੰਡੇ ਆ। ਕਿੰਨੇ ਦੀ ਲਾਲੇ ਜਾਇਜ਼ ਆ ਭਾਏ?
ਇਹ 70 ਚ ਮਾਣ ਤਾਣ ਹੋਊਗਾ ਇਹਦਾ ਬਾਈ।
ਲਓ ਜੀ, ਇਹਦਾ 70 ਚੋਂ ਮਾਣ ਤਾਣ ਹੋ ਜੂ। ਇਹੀ ਕਿਤੇ ਉਹ ਜੇ ਘਰੇ ਖੜੀ ਹੋਵੇ ਤੇ ਅਗਲਾ 85,000 ਦੀ ਆਵਾਜ਼ ਦੇਵੇ ਕਿਉਂਕਿ ਫੈਟ ਇਹਦੀ।
ਬਾਈ ਅਗਲੇ ਕੱਚੀ ਆ, ਆਪਾਂ ਮੰਗਣ ਨੂੰ ਹੁਣ ਆਪਾਂ ਮੰਗ ਲਈ 85, ਅਗਲੇ ਨੇ ਵੀ ਸਵਾ ਕਰਕੇ ਸਾਂਭਣੀ ਆ, ਠੀਕ ਹੈ ਕਿ ਨਹੀਂ? ਜੇ ਜਿੱਦਣ ਆਪਣੇ ਕੋਲ ਸੂਪੀ ਆਪਾਂ ਵੀ ਇਹੀ ਕਰ ਲਾਂਗੇ ਭਾ।
ਹਾਂ, ਸਹੀ ਗੱਲ ਆ। ਇਹ ਤੇ ਆ ਜਾ 3 ਨੰਬਰ।
ਇਹ ਦੂਜੇ ਸੂਏ ਸੂੰਦੀ ਆ ਬਾਈ, ਹਜੇ ਦਿਨ ਲੈ ਜੂ, ਹਫ਼ਤਾ ਲੈ ਜੇ, 10 ਦਿਨ ਲੈ ਜੇ।
ਠੀਕ ਹੈ।
ਸੀਲ ਠੰਡੀ ਇਹ ਵੀ ਬਹੁਤ ਆ ਵੈੜ ਦਾ।
ਲਓ ਜੀ, ਸੀਲ ਸਾਊ ਇਹ ਵੀ ਪੂਰੀ ਆ। ਦੁੱਧ ਕਿੰਨਾ ਕੁ ਪਿਆ ਜੂ ਲਾਲੇ?
ਦੁੱਧ ਯਾਰ 20 ਕੁ ਮੰਨ ਕੇ ਲੈ ਲਵੇ ਕੋਈ, ਆਪਾਂ ਐਵੇਂ ਕਰੀਏ 25 ਕਿਲੋ ਦੇ ਦੂ ਨਸਲ ਪ੍ਰਿੰਟ ਵੇਖ ਕੇ। ਬਾਕੀ ਦੁੱਧ ਸੇਵਾ ਦਾ ਜਾਣੀ ਕਿ ਜਿੰਨਾ ਕੁ ਆਪਾਂ ਨੂੰ ਦੱਸਿਆ ਆਪਾਂ ਦੱਸਤਾ ਓਨਾ ਕੁ।
ਸਹੀ ਆ ਦੋਸਤੋ, 20 ਕਿਲੋ ਦੁੱਧ ਇਹਨੇ ਦਿੱਤਾ ਪਹਿਲਾਂ ਨੇ। ਦੂਆ ਸੂਆ, ਬਾਈ ਕਹਿੰਦਾ ਨਸਲ ਰੰਗ ਪ੍ਰਿੰਟ ਵੇਖ ਕੇ, ਜਾਤ ਬਰੀਡ ਵੇਖ ਕੇ ਕਹਿ ਦਈਏ 25 ਕਿਲੋ ਦਿਓ। ਆਪਾਂ ਇੰਨਾ ਨਹੀਂ ਕਹਿੰਦੇ, 20 ਬਾਈ ਮੰਨ ਕੇ ਅਗਲਾ ਲਵੇ, ਇੰਨਾ ਪਿਆ ਜੂ। ਦਿਨ ਹਜੇ 10 ਪਏ ਆ।
ਹਾਂ, 10
10-12 ਦਿਨ ਲੈ ਜੂਗੀ। HF ਨਸਲ ਦੀ ਫੁੱਲ ਜਾਤ ਬਰੀਡ ਵਾਲੀ। ਹਾਂ, ਸੀਲ ਸਾਊ ਆ। ਦੋਸਤੋ, ਸਾਰੀਆਂ ਵਹਿੜਾਂ ਚਾਰੇ ਦੀਆਂ ਚਾਰੇ ਨਵਾਂ ਹਾਣ, ਤਾਈਓ ਪਿੰਡਿਆਂ 'ਚ ਚਮਕ ਆ। ਜੇ ਬੁੱਢੀਆਂ ਜੀਆਂ ਹੁੰਦੀਆਂ ਤਾਂ ਪਿੰਡਾ ਰੁੱਖਾ ਜਿਹਾ ਹੋ ਜਾਂਦਾ ਜਾਨਵਰ ਦਾ। ਇਹ ਕਿਹੜਾ ਹੋਰ ਕਢਾ ਇਹਦਾ। ਦੋਸਤੋ, ਲਾਮ ਲੂਮ ਬਹੁਤ ਆ, ਹਾਈਟ ਵੀ ਫੁੱਲ ਹੈ ਤੇ ਲੈਂਥ ਵੀ ਪੂਰੀ ਆ, ਸੋਹਣਾ ਬਾਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਫੁੱਲ ਜਾਤ ਬਰੀਡ ਵਾਲੀ ਵੱਛੀ ਆ। ਦੂਆ ਸੂਆ, ਦੁੱਧ 20-22 ਕਿਲੋ ਬਾਈ ਕਹਿੰਦਾ ਖੁੱਲਾ ਪਿਆ ਦੇਣਾ ਨੇ, 20 ਕਿਲੋ ਪਲੂਨ ਨੇ ਦਿੱਤਾ। ਬਾਕੀ ਬਰੀਡ ਵਾਲੀ ਵੱਛੀ ਦੁੱਧ ਨਾ ਦੇਵੇ, ਫਿਰ ਦੇਸੀ ਵਹਿੜ ਨੇ ਤਾਂ ਕਿੱਧਰੋਂ ਦੇਣਾ? ਜੇ ਬਰੀਡ ਵਾਲੀ ਵਹਿੜ 20-22 ਕਿਲੋ ਦੁੱਧ ਦਰਮਿਆਨੀ ਸੇਵਾ ਦਾ ਨਹੀਂ ਕੱਢਦੀ ਤੇ ਫਿਰ ਦੇਸੀ ਵਹਿੜ ਤਾਂ ਕਿੱਧਰੋਂ ਕੱਢੂਗੀ? ਕਿੰਨੇ ਦੀ ਲਾਲੇ?
ਇਹ ਯਾਰ ਮੁੱਲ ਕਰਾਉਣ ਹੁਣ ਵੀ 90 ਕਰਾ ਲਾ, 95 ਕਰਾ ਲਾ, ਜਿੱਦਣ ਤਿਆਰ ਹੋ ਗਈ ਉਦੋਂ ਦੇਵਾਂਗੇ ਆਪਾਂ ਲੱਖ ਵਾਲੀਆਂ ਲੈਣਾ ਸੀ, ਅੱਜ 85,000 ਚ ਮਾਣ ਤਾਣ ਕਰ ਦਿਆਂਗੇ।
ਲਓ ਜੀ, ਬਾਈ ਕਹਿੰਦਾ ਜਿੱਦਣ 10 ਦਿਨਾਂ ਨੂੰ ਤਿਆਰ ਹੋ ਜਾਂਦੀ ਉਦੋਂ ਤਾਂ ਦੇਵਾਂਗੇ ਲੱਖ ਦੀ, ਅੱਜ 85,000 ਦੀ ਬਾਈ ਕਹਿੰਦਾ ਦੇ ਦਿਆਂਗੇ, ਛੋੜ ਛੱਪਾ ਵਿੱਚੋਂ ਹੋ ਜੂ। ਫੁੱਲ ਜਾਤ ਬਰੀਡ ਵਾਲੀ, ਵੱਡੇ ਕੱਦ ਕਾਠ ਵਾਲੀ, ਦੂਆ ਸੂਆ ਵੱਛੀ, ਜਾਤ ਬਰੀਡ ਫੁੱਲ ਹੀ ਆ, ਚਮਕ ਦਮਕ ਸਾਰੀਆਂ ਵਹਿੜਾਂ ਦੇ ਪਿੰਡਿਆਂ 'ਚ ਪੂਰੀਆਂ, ਫੁੱਲ ਹੀ ਚਮਕ ਦਮਕ ਆ ਸਾਰੀਆਂ ਵਹਿੜਾਂ ਦੇ 'ਚ, ਕਿਉਂਕਿ ਇਹ ਵਹਿੜ ਅੰਗ ਹੈ, ਨਵਾਂ ਹਾਣ ਵੱਛੀਆਂ, ਇਹ ਕਿਹੜਾ ਕੋਈ ਸੂਇਆਂ ਵਾਲੀਆਂ ਗਾਵਾਂ। ਅੱਗੇ ਆ ਜਾ ਲਾਸਟ ਤੇ।
ਇਹ ਵੀ ਦੂਜਾ ਸੂਆ ਬਈ, ਇਹ ਲੈ ਜੂਗੇ ਜੇ 5 ਲੈ ਜੇ 6 ਲੈ ਜੇ, ਇੰਨੇ ਲੈ ਜੂ। ਸੀਲ ਠੰਡੀ ਇਹ ਵੀ ਬਹੁਤ ਜ਼ਿਆਦਾ।
ਠੀਕ ਹੈ, ਕਿੰਨਾ ਕੱਢ ਜੂ?
ਇਹ ਦੁੱਧ ਯਾਰ ਕੱਚੀ ਬਿੱਲੀ ਦੇ ਹਿਸਾਬ ਨਾਲ 15-16 ਮੰਨ ਕੇ ਲਾ ਲਓ, ਹੁਣ ਆਪਾਂ ਬਾਹਲਾ ਕਹਿ ਦਈਏ, ਠੀਕ ਹੈ ਕਿ ਨਹੀਂ?
ਸਹੀ ਹੈ। ਦੋਸਤੋ, ਇੱਕ ਗੱਲੋਂ ਇਹ ਮੁੰਡੇ ਦੀ ਸਿਫਤ ਹੈ, ਇਹ ਦੁੱਧ ਦਾ ਨਹੀਂ ਬਾਹਲਾ ਝੂਠ ਤੂਫਾਨ ਮਾਰਦਾ। ਕਈ ਤਾਂ ਬਹੁਤ ਮਾਰਦੇ ਆ, ਕਈਆਂ ਨੇ ਤਾਂ ਇਹਦਾ ਵੀ 23-24 ਕਿਲੋ ਕਹਿ ਦੇਣਾ ਸੀ ਆ ਜਿਹੜੀ ਆਪਾਂ ਤੋਰ ਕੇ ਵਿਖਾਉਣੇ ਆ, ਪਰ ਬਾਈ ਕਹਿੰਦਾ ਅੱਜ ਹਜੇ ਕੱਚੀ ਆ, ਕੱਚੀ ਕਰਕੇ ਤੁਸੀਂ 15-16 ਮੰਨ ਕੇ ਭਾਵਾਂ ਸੌਦਾ ਕਰ ਲਿਓ। ਇਹ ਮੁੰਡਾ ਲਾਂਭੇ ਤੋਂ ਬਹੁਤ ਡਰਦਾ, ਦੁੱਧ ਦਾ ਝੂਠ ਤੂਫਾਨ ਨਹੀਂ ਮਾਰਦਾ। ਵਧੀਆ ਗੱਲ ਆ ਯਾਰ, ਕੰਮ ਕਰਨਾ ਸਾਫ਼ ਸੁਥਰਾ ਕਰੋ, ਜ਼ਰੂਰੀ ਨਹੀਂਗਾ ਕਿ ਝੂਠ ਮਾਰ ਕੇ ਬਾਹਲਾ ਨਫਾ ਮਿਲਦਾ, ਸੱਚ ਬੋਲ ਕੇ ਇਮਾਨਦਾਰੀ ਨਾਲ ਵੀ ਵਧੀਆ ਨਫਾ ਮਿਲਦਾ।
ਸੀਲ ਠੰਡੀ ਆ ਯਾਰ, ਜਿਵੇਂ ਮਰਜ਼ੀ।
ਇਹ ਤਾਂ ਬੰਦੇ ਦੇ ਮਨ ਦਾ ਵਹਿਮ ਹੀ ਹੁੰਦਾ ਕਿ ਮੈਂ ਝੂਠ ਮਾਰ ਗਿਆ ਤੇ ਮੈਂ ਬਾਹਲਾ ਨਫਾ ਲੈ ਲੂੰਗਾ, ਮੈਂ 20 ਕਿਲੋ ਦੁੱਧ 30 ਕਿਲੋ ਦੁੱਧ ਕਹਿ ਦੂੰਗਾ ਤੇ ਬਾਹਲਾ ਨਫਾ ਮਿਲ ਜੂਗਾ।
ਬਾਈ ਜੇ ਦੋ ਚੌਂ ਦਿਨਾਂ ਨੂੰ ਸੂਪੀ ਗਈ, ਇਹਦੀ ਕੱਚੀ ਪਿੱਲੀ ਵੀ ਚਵਾ ਕੇ ਵੀ ਦੇਣੀ ਹੈ ਅਗਲੇ ਨੂੰ, ਮੁੜ ਕੇ ਅਗਲਾ ਕਹਿੰਦਾ ਤੂੰ 20 ਕਿਲੋ ਕਹਿੰਦਾ ਸੀਗਾ, ਠੀਕ ਹੈ ਕਿ ਨਹੀਂ?
ਹਾਂ, ਇਹ ਵੀ ਗੱਲ ਸਹੀ ਹੈ।
ਬਾਕੀ 15 ਕਿਲੋ ਇਹਨੂੰ ਕੋਈ ਬਾਹਲਾ ਵੀ ਹੈ ਨਹੀਂ ਗਾ, ਰੰਗਬਾਜ਼ ਆ ਬੈਠ, ਕੋਈ ਨਸਲ ਵਾਲੀ ਆ, ਕੋਈ ਐ ਨਹੀਂ ਗਾ ਵੀ ਦੋਗਲੀ ਆ।
ਹਾਂ ਹਾਂ ਦੋਸਤੋ, ਇਹ ਵੀ ਗੱਲ ਵੀਰ ਦੀ ਸਹੀ ਹੈ। ਵੀਰ ਕਹਿੰਦਾ ਦੋਵਾਂ ਦਿਨਾਂ ਨੂੰ ਸੂ ਪਏ, ਕਈ ਵਾਰ ਪਤਾ ਨਹੀਂ ਹੁੰਦਾ ਜਾਨਵਰ ਕੱਚਾ ਸੂ ਪੈਂਦਾ, ਤੇ 15 ਕਿਲੋ ਤਾਂ ਆਪਾਂ ਬਾਈ ਕਹਿੰਦਾ ਇਹਦੇ ਥੱਲੋਂ ਆਰਾਮ ਨਾਲ ਚਵਾ ਦਿਆਂਗੇ ਕੱਚੀ ਸੂਈ ਦੇ ਥੱਲੋਂ ਵੀ, ਤੇ ਤਾਂ ਹੀ ਘੱਟ ਹੀ ਦੱਸਿਆ 15-16, ਹਜੇ ਦਿਨ 5-7 ਇਹਨੇ ਵੀ ਲੈ ਜਾਣੇ ਆ।
ਇੰਨੇ ਲੈ ਜੂਗੇ।
ਕਿੰਨੇ ਦੀ ਲਾਲੇ?
ਇਹਦਾ ਬਾਹਰ ਚੋਂ ਮਾਣ ਤਾਣ ਕਰ ਦਿਆਂਗੇ।
ਲਓ ਜੀ, ਇਹਦਾ 62 ਚੋਂ ਮਾਨਤਾਨ ਕਰ ਦਿਆਂਗੇ, ਤੇ ਜੇ ਵਧੀਆ ਸੇਵਾ ਕਰ ਲਓਗੇ ਦੁੱਧ ਵੱਧ ਪਿਆਊ, ਘੱਟ ਹੀ ਦੱਸਿਆ ਜਮਾ 15-16 ਕਿਲੋ, ਇਹਨਾਂ ਤਾਂ ਨਾਰਮਲ ਹੀ ਪਿਆ ਦੇਣਾ। ਅੱਜ ਦੀ ਵੀਡੀਓ ਦੇ ਵਿੱਚ ਇਹ ਪੂਰੀਆਂ ਚੰਗੀਆਂ 4 ਵਹਿੜਾਂ।
ਥਣਾਂ ਦੀਆਂ ਭਾਰਾਂ ਦੀਆਂ ਚਾਰਾਂ ਵਹਿੜਾਂ ਦੀ ਗਾਰੰਟੀ ਆ ਬਾਈ, ਸੂਈ ਵੀ ਆ, ਉਹਦੀਆਂ ਧਾਰਾਂ ਨਹੀਂ ਮਾਰੀਆਂ ਆਪਾਂ ਹਜੇ, ਮੰਨ ਕੇ ਫੇਰ ਪਸ਼ੂ ਪਸਮਾ ਸੱਟ ਕੇ ਖੜ ਜਾਂਦਾ।
ਹਾਂ,
ਥਣਾਂ ਦੀ ਚਾਰਾਂ ਦੀ, ਭਾਰ ਦੀ ਚਾਰਾਂ ਦੀ ਗਾਰੰਟੀ ਆ।
ਲਓ ਜੀ, ਚਾਰਾਂ ਵਹਿੜਾਂ ਦੀ ਥਣਾਂ ਦੀ ਗਾਰੰਟੀ ਹੈ, ਚਾਰਾਂ ਦੀ ਭਾਰ ਦੀ ਗਾਰੰਟੀ ਹੋਊ, ਫੁੱਲ ਗਾਰੰਟੀ ਹੋਊ। ਚਾਰਾਂ ਦੇ ਮੋਟੇ ਮੋਟੇ ਥਣ ਹੈ, ਕਿਸੇ ਦੇ ਫੋਟ ਛਾਂਗ ਨਹੀਂ। ਫੋਨ ਨੰਬਰ ਸਕਰੀਨ ਤੇ। ਚਾਰੇ ਦੇ ਚਾਰੇ ਵਹਿੜਾਂ ਨਵਾਂ ਹਾਣ, ਇੱਕ ਨੰਬਰ ਪਹਿਲਣ ਹੈ, ਦੂਜੀਆਂ ਤਿੰਨੇ ਵਹਿੜਾਂ ਦੂਜਾ ਦੂਜਾ ਸੂਆ, ਜਮਾਂ ਜਾਇਜ਼ ਭਾ, ਫੁੱਲ ਚੰਗੀਆਂ ਵੱਛੀਆਂ। ਸਤਿ ਸ਼੍ਰੀ ਅਕਾਲ।